ਸੋ ਮਤਲਬ ਕਲੀਅਰ ਸ਼ਰੀਫ ਵਾਲਿਆਂ ਦਾ ਜਿਹੜਾ ਮੇਲਾ ਆ ਨਾ, ਉਹ ਪਿੰਡ ਵਡਾਲੇ ਦੇ ਵਿੱਚ ਪੰਦਰਾਂ ਜੁਲਾਈ ਦਿਨ ਮੰਗਲਵਾਰ ਨੂੰ ਰਾਤ ਨੂੰ ਪ੍ਰੋਗਰਾਮ ਹੋ ਰਿਹਾ ਇਹੋ। ਤੇ ਇਹ ਮੇਲਾ ਜਿਹੜਾ ਆ, ਇਹ ਕਰਵਾ ਰਹੇ ਨੇ ਸਾਡੇ ਬੜੇ ਸਤਿਕਾਰਯੋਗ ਸੇਵਾਦਾਰ ਸੇਵਾਦਾਰ ਗੁਲਾਮ ਰਾਜਾ ਸਾਬਰੀ। ਤੇ ਇਹਦੇ ਵਿੱਚ ਇੱਕ ਹੋਰ ਮੈਂ ਤੁਹਾਨੂੰ ਇੰਟਰਸਟਿੰਗ ਗੱਲ ਦੱਸਾਂ ਵੀ ਜਿੱਥੇ ਸਾਰੀ ਅਹ, ਪਿੰਡ ਦੇ ਸਮੂਹ ਸੰਗਤਾਂ ਨੇ ਤੇ ਆਉਣਾ ਹੀ ਆਉਣਾ ਵਾ, ਨਾਲ ਦੋਨੇ ਪੰਚਾਇਤਾਂ ਵੀ ਆ ਰਹੀਆਂ, ਇੱਕ ਪੁਰਾਣੀ ਪੰਚਾਇਤ ਤੇ ਇੱਕ ਨਵੀਂ ਪੰਚਾਇਤ। ਵੀ ਇਹ ਜਿਹੜੇ ਅਹ, ਧਾਰਮਿਕ ਮੇਲੇ ਆ, ਇਦਾਂ ਹੀ ਰਲ ਮਿਲ ਕੇ ਜਿਹੜੇ ਆ ਨਾ ਮਨਾਉਣੇ ਚਾਹੀਦੇ ਆ। ਤੇ ਇਹਦੇ ਵਿੱਚ ਅਹ, ਕਲਾਕਾਰ ਵੇਖਿਓ, ਅਹ, ਪਰਵੇਜ਼ ਆਲਮ ਔਰ ਕਾਂਚੀਨਾਥ, ਬਹੁਤ ਸੁਰੀਲੀ ਆਵਾਜ਼ ਵੀ ਅਹ ਵੀ ਯਾਨੀ ਕਿ ਦਾਤਿਆਂ ਦੀ ਬਹੁਤ ਬਹੁਤ ਕਿਰਪਾ ਵਾ ਵੀ ਇੰਨਾ ਸੋਹਣਾ ਗਲਾ ਜਿਹੜਾ ਨਾ ਬਖਸ਼ਿਸ਼ ਕੀਤਾ ਆ, ਵੀ ਸੁਣਨ ਵਾਲੀਆਂ ਚੀਜ਼ਾਂ ਆਪਾਂ। ਉਹ ਸੱਜਣੋ, ਇਹਦੇ ਵਿੱਚ ਨਾ ਸਾਡੇ ਬੜੇ ਸਤਿਕਾਰਯੋਗ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਜੀ ਵੀ ਆ ਰਹੇ ਆ, ਵਡਾਲਾ ਸਾਹਿਬ ਵੀ ਆ ਰਹੇ ਆ। ਔਰ ਬਹੁਤ ਵੱਡੀ ਗੱਲ ਜਿਹੜੀ ਸਭ ਤੋਂ ਬਈ ਕਲੀਅਰ ਸ਼ਰੀਫ ਵਾਲੇ ਜਿਹੜੇ ਆ ਉੱਥੇ ਅਹ, ਵਿਰਾਜਮਾਨ ਆ ਨਾ ਗੱਦੀ ਨਸ਼ੀਨ, ਉਧਰ ਨੂੰ ਜ਼ੂਮ ਕਰੋ ਬਾਬਿਆਂ ਨੂੰ, ਉਹ ਵਾਲੇ ਉੱਪਰ ਵੀ ਇਹ ਵੀ ਪਿੰਡ ਵਡਾਲੇ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਨਾ ਦਰਸ਼ਨ ਦਿਦਾਰੇ ਦੇਣਗੇ। ਠੀਕ ਆ ਜੀ, ਆਪਾਂ ਸਾਰਿਆਂ ਨੇ ਆਉਣਾ ਵਾ। ਆਪਾਂ ਵੀ ਜਾਣੀ ਕਿ ਕਲੀਅਰ ਸ਼ਰੀਫ ਜਿਹੜੇ ਗੱਦੀ ਨਸ਼ੀਨ ਆ, ਉਹਨਾਂ ਦੇ ਦਰਸ਼ਨ ਮੇਲੇ ਵੀ ਕਰਨੇ ਆ, ਨਾਲ ਨਾਲ ਆਪਾਂ ਅ ਪ੍ਰੋਗਰਾਮ ਦਾ ਆਨੰਦ ਵੀ ਜਿਹੜਾ ਆ ਮਾਣਨਾ ਆ। ਠੀਕ ਆ ਜੀ, ਮਿਲਦੇ ਆ ਆਪਾਂ ਪੰਦਰਾਂ ਤਰੀਕ ਨੂੰ।